ਰਾਜਪੁਰਾ ਚੰਡੀਗੜ੍ਹ বাস ਸਟੈਂਡ ਨੇੜੇ ਨਵੀਂ ਸਟਰੀਟ ਵੈਂਡਰ ਮਾਰਕੀਟ ਦਾ ਉਦਘਾਟਨ ਕੀਤਾ ਇਸ ਮੌਕੇ ਤੇ ਸਟਰੀਟ ਵੈਂਡਰਾਂ ਨੂੰ 133 ਬੁੱਥ ਅਲਾਟ ਕੀਤੇ ਗਏ ਵਿਧਾਇਕ ਨੇ ਦੱਸਿਆ ਕਿ ਪੰਜਾਬ ਸਰਕਾਰ ਨੇ કુલ 133 ਬੁੱਥ ਅਲਾਟ ਕੀਤੇ ਹਨ ਜਿੱਥੇ ਸ਼ਹਿਰ ਦੇ ਸਾਰੇ ਸਟਰੀਟ ਵੈਂਡਰ ਆਪਣੇ ਸਟਾਲ ਲਗਾਉਣਗੇ ਇਸ ਪਹਿਲ ਦਾ ਮੁੱਖ ਉਦੇਸ਼ ਸ਼ਹਿਰ ਵਿੱਚ ਲੰਬੇ ਟ੍ਰੈਫਿਕ ਜਾਮ ਤੋਂ ਰਾਹਤ ਪ੍ਰਦਾਨ ਕਰਨਾ ਹੈ ਉਨ੍ਹਾਂ ਕਿਹਾ ਕਿ ਇਸ ਮਾਰਕੀਟ ਦੇ ਨਿਰਮਾਣ ਨਾਲ ਸਿਰਫ ਟ੍ਰੈਫਿਕ ਭੀੜ ਨੂੰ ਹੱਲ ਕੀਤਾ ਜਾਵੇਗਾ ਸਗੋਂ ਕੂੜੇ ਨੂੰ ਵੀ ਕੰਟਰੋਲ ਕੀਤਾ ਜਾਵੇਗਾ ਅਤੇ ਐਮਰਜੈਂਸੀ ਵਾਹਨਾਂ ਦੀ ਆਫਜ਼ਾਈ ਨੂੰ ਵੀ ਅਸੁਵਿਧਾ ਮਿਲੇਗੀ ਜੋ ਪਹਿਲਾ ਟ੍ਰੈਫਿਕ ਜਮ ਕਾਰਨ ਰੁਕੇ ਰਹਿੰਦੇ ਹਨ ਮੈਡਮ ਨੀਨਾ ਮਿੱਤਲ ਨੇ ਸਪਸ਼ਟ ਕੀਤਾ ਹੈ ਕਿ ਜੇਕਰ ਬੁਥਾ ਲਾਟ ਕਿਤੇ ਗਏ ਸਟ੍ਰੀਟ ਵਿਕਰੇਤਾਵਾਂ ਨੇ ਵੀ ਪਵਿਕ ਵਿੱਚ ਸ਼ਹਿਰ ਵਿੱਚ ਦੁਬਾਰਾ ਆਪਣੇ ਸਟਾਲ ਲਗਾਏ ਤਾਂ ਨਗਰ ਕੌਂਸਲ ਅਤੇ ਰਾਜਪੁਰਾ ਪ੍ਰਸ਼ਾਸਨ ਵੱਲੋਂ ਉਨ੍ਹਾਂ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਪੀਟੀਐਨਿਊਜ਼ 24 ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹੈਰੀ ਦੀ ਰਿਪੋਰਟ ਆ ਕਿਹਦਾ ਬੰਦਾ ਹੈ ਇਹ ਕੋਈ ਨਹੀਂ ਛੱਡਦੇ ਛੱਡਦੇ ਛੱਡੇ ਮੇਰੀ ਛੱਤ ਤਾਂ ਮੈਡਮ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਅੱਜ ਉਹ ਦਿਨ ਆਇਆ ਜੋ ਕਿ ਸਾਡੀ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਇੱਕ ਵਾਦਾ ਕੀਤਾ ਸੀ ਕਿ ਆਮ ਲੋਕਾਂ ਦੀ ਸਰਕਾਰ ਹੈ ਔਰ ਆਮ ਲੋਕਾਂ ਦੇ ਇੱਥੇ ਕੰਮ ਕੀਤੇ ਜਾਣਗੇ ਅੱਜ ਵੈਂਡਰ ਮਾਰਕੀਟ ਅਲਾਟ ਕੀਤੀ ਜਾ ਰਹੀ ਹੈ ਕਿਉਂਕਿ ਜੇ ਮਾਰਕੀਟ ਵਿੱਚ ਰੇੜੀਆਂ ਲੱਗਦੀਆਂ ਸੀ ਕਦੇ ਮਿਸਪੈਲਟੀ ਵਾਲੇ ਪਹੁੰਚ ਜਾਂਦੇ ਸੀ ਕਦੇ ਪੁਲਿਸ ਪਹੁੰਚ ਜਾਂਦੀ ਸੀ ਮੀ ਨੇਰੀ ਚ ਲੋਕ ਪਰੇਸ਼ਾਨ ਹੁੰਦੇ ਸੀ ਉਹਨਾਂ ਨੂੰ ਬੜੀਆਂ ਦਿੱਕਤਾਂ ਆਉਂਦੀਆਂ ਸੀ ਅਸੀਂ ਇਹਨਾਂ ਨਾਲ ਵਾਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਇੱਕ ਵੈਂਡਰ ਮਾਰਕੀਟ ਬਣਾ ਕੇ ਦੇਵਾਂਗੇ ਅੱਜ ਉਹ ਹੀ ਮਾਰਕੀਟ ਦੀ ਅਲਾਟਮੈਂਟ ਹੋ ਰਹੀ ਹੈ ਪ੍ਰੋਪਰ ਟੰਗ ਨਾਲ ਇੱਕ ਮਟਕੀ ਵਿੱਚ ਪਰਚੀਆਂ ਪਾਈਆਂ ਐ ਜਿਹੜੀ ਪਰਚੀ ਨਿਕਲ ਰਹੀ ਹੈ ਹਰ ਬੰਦਾ ਕੋਈ ਇੱਕ ਬੰਦਾ ਨਹੀਂ ਪਰਚੀ ਕੱਢ ਰਿਹਾ ਸਾਰੇ ਇੱਕ ਇੱਕ ਪਰਚੀ ਕੱਢ ਰਹੇ ਨੇ ਜਿਹਦੀ ਪਰਚੀ ਨਿਕਲ ਰਹੀ ਹੈ ਉਹਨੂੰ ਦੁਕਾਨ ਆਪਣੀ ਰੇੜੀ ਦੀ ਜਗ੍ਹਾ ਲੋਟ ਕੀਤੀ ਜਾਊਗੀ ਔਰ ਮੈਂ ਅੱਜ ਇੱਕ ਬੇਨਤੀ ਹੋਰ ਕਰਦੀਆਂ ਕਿ ਅੱਜ ਤੋਂ ਬਾਅਦ ਬਾਜ਼ਾਰ ਵਿੱਚ ਕੋਈ ਵੀ ਰੇੜੀ ਨਹੀਂ ਦਿਖੇਗੀ ਕੱਲ ਤੋਂ ਕੱਲ ਇਹਨਾਂ ਨੇ ਇੱਥੇ ਸੈਟਿੰਗ ਕਰਨੀ ਹੈ ਕੱਲ ਤੋਂ ਬਾਅਦ ਬਾਜ਼ਾਰ ਵਿੱਚ ਕੋਈ ਰੇੜੀ ਨਹੀਂ ਦਿਖੇਗੀ ਪੁਲਿਸ ਦੀ ਖਾਸ ਤਰ ਡਿਊਟੀ ਹੋਊਗੀ ਮਿਊਨਿਸਪੈਲਿਟੀ ਦੀ ਡਿਊਟੀ ਹੋਊਗੀ ਕਿ ਰੇੜੀਆਂ ਨੂੰ ਇੱਥੇ ਪਹੁੰਚਾਇਆ ਜਾਵੇ ਬਾਜ਼ਾਰ 'ਚ ਕੋਈ ਰੇੜੀ ਨਾ ਲੱਗੇ ਔਰ ਮੈਂ ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਕਰਦੀ ਆ ਕਿ ਜਿਹੜੇ ਦੁਕਾਨਾਂ ਦੇ ਬਾਹਰ ਰੇੜੀਆਂ ਲਵਾ ਲੈਂਦੇ ਨੇ ਉਹ ਵੀ ਬਿਲਕੁਲ ਬੰਦ ਕਰ ਦਿਓ ਰੇੜੀਆਂ ਇੱਥੇ ਲੱਗਣਗੀਆਂ ਇਸ ਮਾਰਕੀਟ 'ਚ ਲੱਗਣਗੀਆਂ ਤਾਂਕਿ ਮਾਰਕੀਟਾਂ ਖੁੱਲੀਆਂ ਹੋ ਜਾਣ ਤੇ ਅੱਜ ਅਸੀਂ ਪ੍ਰੋਪਰ ਬਿਲਕੁਲ ਸਾਹਮਣੇ ਸਾਹਮਣੇ ਡਰਾ ਕੱਟ ਰਹੇ ਹਾਂ ਔਰ ਜਿਹੜਾ ਜਿਹੜਾ ਨੰਬਰ ਉਹਨਾਂ ਨੂੰ ਅਲਾਟ ਹੋ ਰਿਹਾ ਹੈ ਮਿਨਿਸਪੈਲਟੀ ਬਣਾ ਉਹਨਾਂ ਨੂੰ ਇੱਕ ਸਰਟੀਫਿਕੇਟ ਮਿਲ ਰਿਹਾ ਹੈ ਔਰ ਕੱਲ ਨੂੰ ਆ ਕੇ ਉਹਦੇ ਰੇੜੀਆਂ ਲੱਗਣ ਮੈਡਮ ਮੈਂ ਕਿਸ ਤਰ੍ਹਾਂ ਮੈਡਮ ਜਿਹੜੇ ਮਾਰਕੀਟ ਦੇ ਵਿੱਚ ਖੜੇ ਹੈ ਜਿਉ ਕੱਲ ਨੂੰ ਦੁਬਾਰਾ ਤੋਂ ਅਲਾਟ ਕਰਾ ਕੇ ਕਿਉਂਕਿ ਪਹਿਲਾਂ ਦੇਖਿਆ ਗਿਆ ਉਹਨਾਂ ਦੀ ਬੂਥ ਮਾਰਕੀਟ ਛੱਡੀ ਗਈ ਸੀ ਉਹ ਉਹਨਾਂ ਨੇ ਆਪਣੇ ਬੂਥ ਵੇਚ ਕੇ ਆਪਣੀ ਫੇਰ ਕੋ ਮਾਰਕੀਟ ਦੇ ਵਿੱਚ ਪਹੁੰਚ ਗਿਆ ਜੇ ਐਸੀ ਕੋਈ ਗੱਲ ਕਰਦਾ ਤਾਂ ਉਹਦੇ ਵਾਸਤੇ ਕੀ ਜੀ ਰੱਖਾਂਗੇ ਦੇਖੋ ਪਹਿਲਾ ਜੋ ਹੋਇਆ ਮੈਨੂੰ ਨਹੀਂ ਪਤਾ ਪਰ ਮੈਂ ਹੁਣੇ ਇਹ ਗੱਲ ਜਰੂਰ ਕਹੂੰਗੀ ਕਿ ਜੇ ਕੋਈ ਆਪਦੀ ਰੇੜੀ ਵਾਲੀ ਜਗ੍ਹਾ ਵੇਚ ਕੇ ਜਾਊਗਾ ਉਹਦੀ ਰੇੜੀ ਕੈਨਸਲ ਹੋ ਜਾਊਗੀ ਜੇ ਜਿਹੜਾ ਕੋਈ ਖਰੀਦੂਗਾ ਉਹਨਾਂ ਲਈ ਵੀ ਮੈਂ ਸਪੈਸ਼ਲ ਬੇਨਤੀ ਕਰਦੀ ਆਂ ਕਿ ਇੱਥੋਂ ਕਿਸੇ ਤੋਂ ਨਾ ਖਰੀਦੀਓ ਫਿਰ ਕੈਨਸਲ ਹੋ ਜਾਊਗੀ ਉਹ ਰੇੜੀ ਉਹਨੂੰ ਦੁਬਾਰਾ ਕਿਸੇ ਨੂੰ ਅਲੋਟ ਕਰਾਂਗੇ ਫਿਰ ਤੁਸੀਂ ਸਾਡੇ ਕੋਲੇ ਆਉਂਗੇ ਜੀ ਉਸ ਦਾ ਪੈਸੇ ਲਾਤੇ ਇਹ ਨਾ ਕਰਿਓ ਇਹ ਉਹਨਾਂ ਰੇੜੀਆਂ ਵਾਲਿਆਂ ਲਈ ਜਿਹਨੂੰ ਅਲੋਟ ਹੋਊਗੀ ਉਹੀ ਰੇੜੀ ਵਾਲਾ ਇੱਥੇ ਰੇੜੀ ਲਾਊਗਾ ਕਰ ਰਹੀ ਹੈ ਜਿਹੜੀ ਪਹਿਲਾਂ ਜਿਹੜੀ ਮਿਊਨਿਸਪੈਲਟੀ ਨੇ ਸਰਵੇ ਕਰਕੇ ਜਿੰਮੀਆਂ 130 ਦੇ ਕਰੀਬ ਰੇੜੀਆਂ ਵਾਲਿਆਂ ਨੂੰ ਅੱਜ ਅਲਾਟਮੈਂਟ ਹੋ ਰਹੀ ਹੈ ਬਹੁਤ ਜਿਹੜੇ ਐਕਚੁਅਲ ਰੇੜੀ ਵਾਲੇ ਆ ਜਿਹੜੇ ਰੇੜੀ ਤੋਂ ਗੁਜ਼ਾਰਾ ਕਰਦੇ ਆ ਅਸੀਂ ਉਹਨਾਂ ਲਈ ਇਹ ਮਾਰਕੀਟ ਬਣਾਈ ਹੈ ਨਾ ਕਿ ਮੈਂ ਪੰਜ ਰੇੜੀਆਂ ਲਵਾਤੀਆਂ ਤੁਸੀਂ ਦਸ ਰੇੜੀਆਂ ਲਵਾਤੀਆਂ ਉਹਨਾਂ ਲਈ ਨਹੀਂ ਹੈ ਐਕਚੁਅਲ ਜਿਹੜੇ ਰੇੜੀਆਂ ਤੋਂ ਗੁਜ਼ਾਰਾ ਕਰਦੇ ਆ ਉਹਨਾਂ ਨੂੰ ਕੰਮ ਸਿਸਟਮ ਕਿਵੇਂ ਹੋਏਗਾ ਕਿਵੇਂ ਤੁਸੀਂ ਉਹਦੇ ਅਲਾਟਮੈਂਟ ਕਰ ਰਹੇ ਹੋ ਪਰਚੀਆਂ ਦੇ ਰਹੇ ਹੋ ਕਿਸ ਤਰ੍ਹਾਂ ਉਹ ਰੇੜੀਆਂ ਖੜੀ ਕਰ ਦਿੱਗੇ ਕਿਸ ਤਰ੍ਹਾਂ ਦਾ ਸਿਸਟਮ ਬਣਾ ਕੇ ਇਹਨਾਂ ਦੇ ਸਭ ਤੇ ਪਾਰਟੀਸ਼ਨ ਕਰਕੇ ਰੇੜੀ ਦੀ ਜਗ੍ਹਾ ਉੱਥੇ ਗਾਹਕ ਨੂੰ ਖੜਨ ਦੀ ਤੇ ਰੇੜੀ ਦੇ ਮਾਲਕ ਨੂੰ ਉੱਥੇ ਖੜਨ ਜੋਗੀ ਓਨੀ ਜਗ੍ਹਾ ਦੇ ਪਾਰਟੀਸ਼ਨ ਬਣਾਏ ਹੋਏ ਆ ਉੱਥੇ ਉੱਥੇ ਆ ਕੇ ਉਹ ਆਪਦੀ ਆਪਣੀ ਰੇੜੀ ਲਾਖੋ ਨਾ ਤੁਵੇਂ ਲੈ ਜਾ ਕੇ ਬਿਲਕੁਲ ਜਿਵੇਂ ਚਾਰ ਚਾਰ ਪੰਜ ਪਰ ਰੇੜੀਆਂ ਹੈਗੇ ਬਣਾਏ ਲੀਆਂ ਉਹਨਾਂ ਇੱਕ ਬਿਲੰਗਾਂ ਚਾਰ ਪੰਜ ਬ ਦੇਖੋ ਜਿਹੜੇ ਸਰਵੇ ਚ ਆਏ ਆ ਜਿਹੜੀ ਮਾਰਕੀਟ ਮਿਸੀਪਲਿਟੀ ਨੇ ਤੇ ਸਾਡੀ ਟੀਮ ਨੇ ਵੀ ਸਰਵੇ ਕੀਤਾ ਹੈ ਵੀ ਜਿਹੜਾ ਬੰਦਾ ਐਕਚੁਅਲ ਰੇੜੀ ਤੋਂ ਗੁਜ਼ਾਰਾ ਕਰ ਰਿਹਾ ਔਰ ਪੁਰਾਣਾ ਰੇੜੀ ਲਾ ਰਿਹਾ ਉਹਨਾਂ ਨੂੰ ਸਾਰਿਆਂ ਨੂੰ ਰੇੜੀਆਂ ਜਗ੍ਹਾ ਤੇ ਟੋਟਲ ਕਿੰਨੀਆਂ ਰੇੜੀਆਂ 130 ਰੇੜੀਆਂ ਦੀ ਅੱਜ ਜਗ੍ਹਾ ਲੋਨ ਕਰ ਰਹੇ ਆ 909 ਦੇ ਵਿੱਚ 220 ਬੂਥ ਹਲਾ ਤਾਂ ਸਿੱਧਾ ਸਾਰੇ ਪਿੱਕ ਗਏ ਇਹਦਾ ਵੀ ਉਹੀ ਕੰਮ ਹੋਏਗਾ ਬਿਲਕੁਲ ਨਹੀਂ ਜੀ ਮੈਂ ਪਹਿਲਾਂ ਵੀ ਕਹਿ ਚੁੱਕਿਆ ਹਾਂ ਕਿ ਮੀਡੀਆ ਵਾਲੇ ਭਰਾਵਾਂ ਨੂੰ ਕਿ ਜੇ ਕੋਈ ਆਪਦੀ ਰੇੜੀ ਦੀ ਜਗ੍ਹਾ ਵੇਚੂਗਾ ਤਾਂ ਉਹ ਜ਼ਿੰਮੇਵਾਰ ਹੈ ਜਿਹੜਾ ਖਰੀਦੂਗਾ ਉਹ ਜ਼ਿੰਮੇਵਾਰ ਹੈ ਉਹਦੀ ਰੇੜੀ ਦੀ ਜਗ੍ਹਾ ਕੈਨਸਲ ਹੋ ਕੇ ਦੂਜੇ ਨੂੰ ਦਿੱਤੀ ਜਾਵੇ। ਪਰ ਜਿਹੜੀ ਬੂਥ ਮਾਰਕੀਟ ਪਹਿਲਾਂ ਵਿਕ ਚੁੱਕੀ ਹੈ ਉਹਦੇ ਬਾਰੇ ਤੁਸੀਂ ਕਾਰਵਾਈ ਕਰ ਰਹੇ ਹੋ। ਉਹ ਚੈੱਕ ਹੋ ਰਹੀ ਹੈ ਕਈ ਜਿਨ੍ਹਾਂ ਨੂੰ ਮਾਲਕਾਨਾ ਹੱਕ ਜਿਹੜੇ ਪ੍ਰੋਪਰ ਅਸਲੀ ਮਾਲਕ ਹੈ ਉਹ ਮੈਨੂੰ ਲੱਗਦਾ 14 ਕਿ ਨਿਕਲੇ ਨੇ ਹੁਣ ਮਿਊਂਸਿਪੈਲਿਟੀ ਚ ਮਤਾ ਪਾਸ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ 14 ਨੂੰ ਮਾਲਕਾਨਾ ਹੱਕ ਦਿੱਤਾ ਜਾਵੇ। ਮੈਡਮ ਇੱਕ ਸੈਕਟਰੀਟ ਉਨਾਕ ਚ ਬਹੁਤ سارے ਕਿਰਾਏ ਪਟੇ ਬਹੁਤ ਸਾਰੇ ਹੋਰ ਚਲੇ ਤੁਸੀਂ 6 ਮਹੀਨੇ ਪਹਿਲਾਂ ਵੀ ਕਿਆਸ ਦੀ ਕਾਰਵਾਈ ਹੋਏਗੀ ਤੇ ਕੋਈ ਕਾਰ ਮੈਂ ਉਹ ਐਸ.ਡੀ.ਐਮ ਸਾਹਿਬ ਨਾਲ ਗੱਲ ਕਰਦੀ ਹਾਂ ਜਿਹੜੇ ਕਿ ਇੱਥੋਂ ਵੇਚ ਕੇ ਜਾਂ ਛੱਡ ਕੇ ਚਲੇ ਗਏ ਨੇ ਉਹ ਬੂਥ ਜਿਹੜੇ ਹੋਰ ਇੱਛੁਕ ਨੇ ਜਿਨ੍ਹਾਂ ਕੋਲੇ ਲਾਇਸੈਂਸ ਹੈ ਉਹਨਾਂ ਨੂੰ ਲੋਟ ਕਰ ਦਿੱਤੇ ਜਾਂਦੇ